ਗੈਂਗਸਟਰਾਂ ਦੇ ਨਿਸ਼ਾਨੇ ਉੱਤੇ ਲਗਾਤਾਰ ਪਿਛਲੇ ਕੁਝ ਸਮੇਂ ਤੋਂ ਪੰਜਾਬੀ ਸਿੰਗਰ ਜੋ ਹੈ ਉਹ ਦਿਸਦੇ ਹੋਏ ਨਜ਼ਰ ਆ ਰਹੇ ਨੇ ਤੇ ਹੁਣ ਇੱਕ ਹੋਰ ਪੰਜਾਬੀ ਸਿੰਗਰ ਨੂੰ ਵਿਦੇਸ਼ੀ ਨੰਬਰ ਤੋਂ ਫੋਨ ਆਉਂਦੇ ਨੇ, WhatsApp ਤੇ ਫੋਨ ਆਉਂਦੇ ਨੇ ਤੇ ਉਸ ਕੋਲੋਂ 1 ਕਰੋੜ ਦੀ ਫਿਰੌਤੀ ਜੋ ਹੈ ਉਹ ਮੰਗੀ ਜਾਂਦੀ ਹੈ ਤੇ ਇਹ ਵੀ ਕਿਹਾ ਜਾਂਦਾ ਹੈ ਜੇ 1 ਕਰੋੜ ਨਹੀਂ ਦੇ ਸਕਿਆ ਤਾਂ ਤੈਨੂੰ ਜਾਨੋਂ ਮਾਰ ਦਾਂਗੇ। ਤੁਹਾਨੂੰ ਦੱਸ ਦਈਏ ਕਿ ਇੱਕ ਪੰਜਾਬੀ ਨਾਮੀ ਸਿੰਗਰ ਆਰਨੇਤ, ਜਿਸ ਨੂੰ ਗੈਂਗਸਟਰਾਂ ਵੱਲੋਂ WhatsApp ਤੇ ਫੋਨ ਆਉਂਦੇ ਨੇ ਤੇ ਉਸ ਕੋਲੋਂ 1 ਕਰੋੜ ਦੀ ਫਿਰੌਤੀ ਮੰਗੀ ਤੇ ਇਹ ਵੀ ਕਿਹਾ ਗਿਆ ਜੇ ਪੈਸੇ ਨਹੀਂ ਦਿੱਤੇ ਤਾਂ ਤੈਨੂੰ ਜਾਨੋਂ ਮਾਰ ਦਾਂਗੇ। ਲਗਾਤਾਰ ਪਿਛਲੇ ਕੁਝ ਸਮੇਂ ਤੋਂ ਇਸ ਦਾ ਦੇਖਿਆ ਜਾ ਰਿਹਾ ਹੈ ਕਿ ਪੰਜਾਬੀ ਸਿੰਗਰਾਂ ਨੂੰ ਗੈਂਗਸਟਰਾਂ ਵੱਲੋਂ ਲਗਾਤਾਰ ਧਮਕੀਆਂ ਦਿੱਤੀ ਜਾਂਦੀ ਨੇ ਤੇ ਫਾਇਰਿੰਗ ਵੀ ਕੀਤੀ ਜਾਂਦੀ ਹੈ। ਕੁਝ ਸਮੇਂ ਪਹਿਲੇ ਦੀ ਗੱਲ ਹੀ ਹੈ ਕਿ ਨਾਮੀ ਪੰਜਾਬੀ ਸਿੰਗਰ ਏਪੀ ਢਿੱਲੋਂ ਦੇ ਘਰ ਦੇ ਬਾਹਰ ਗੈਂਗਸਟਰ ਵੱਲੋਂ ਫਾਇਰਿੰਗ ਹੋਈ ਸੀ ਤੇ ਉਸ ਦੇ ਚੱਲਦੇ ਹੀ ਉਸ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਦਾ ਮਰਡਰ ਜੋ ਹੈ ਉਹ ਵੀ ਗੈਂਗਸਟਰਾਂ ਵੱਲੋਂ ਕੀਤਾ ਗਿਆ ਸੀ ਤੇ ਹੁਣ ਸਿੱਧੂ ਮੂਸੇਵਾਲੇ ਦਾ ਯਾਰ ਆਰਨੇਤ ਗੈਂਗਸਟਰਾਂ ਦੀ ਨਜ਼ਰ ਉੱਤੇ ਦੇਖਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਆਰਨੇਤ ਕੋਲੋਂ ਗੈਂਗਸਟਰਾਂ ਨੇ 1 ਕਰੋੜ ਦੀ ਫਿਰੌਤੀ ਮੰਗੀ ਹੈ ਤੇ ਇਹ ਵੀ ਕਿਹਾ ਗਿਆ ਹੈ ਕਿ ਜੇ 1 ਕਰੋੜ ਨਹੀਂ ਦਿੱਤੇ ਤਾਂ ਤੈਨੂੰ ਜਾਨੋਂ ਮਾਰ ਦਾਂਗੇ। ਤੁਹਾਨੂੰ ਦੱਸ ਦਈਏ ਕਿ ਆਰਨੇਤ ਦੀ ਟੀਮ ਵੱਲੋਂ ਪੰਜਾਬ ਪੁਲਿਸ ਨੂੰ ਇਹ ਸਾਰੀ ਜੋ ਗੱਲ ਹੈ ਉਹ ਦੱਸੀ ਗਈ ਹੈ ਤੇ ਪੰਜਾਬ ਪੁਲਿਸ ਨੇ ਜੋ ਨੰਬਰ ਹੈ ਉਸ ਨੂੰ ਟਰੇਸ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਇਹ ਪਤਾ ਲੱਗਿਆ ਹੈ ਕਿ ਜੋ ਨੰਬਰ ਹੈ ਉਹ ਕੋਈ ਬਾਹਰ ਵਾਲੀ ਕੰਟਰੀ ਤੋਂ ਹੈ। ਪੰਜਾਬ ਪੁਲਿਸ ਵੱਲੋਂ ਇਹ ਨੰਬਰ ਜੋ ਟਰੇਸ ਕੀਤੇ ਜਾ ਰਹੇ ਨੇ ਤੇ ਸਾਰੀ ਜਾਂਚ ਜੋ ਹੈ ਉਹ ਲਗਾਤਾਰ ਪੰਜਾਬ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਆਰਨੇਤ ਜੋ ਇੱਕ ਪੰਜਾਬੀ ਨਾਮੀ ਸਿੰਗਰ ਹੈ, ਉਸ ਨੂੰ ਫੋਨ ਕਾਲ ਆਉਂਦੇ ਨੇ, WhatsApp ਤੇ ਵਿਦੇਸ਼ੀ ਨੰਬਰ ਤੋਂ ਫੋਨ ਆਉਂਦੇ ਨੇ ਤੇ 1 ਕਰੋੜ ਦੀ ਫਿਰੌਤੀ ਜੋ ਮੰਗੀ ਜਾਂਦੀ ਹੈ ਤੇ ਇਹ ਕਿਹਾ ਜਾਂਦਾ ਹੈ ਜੇ ਤੂੰ ਫਿਰੌਤੀ ਦੇ ਪੈਸੇ ਜੋ ਹੈ ਉਹ ਨਹੀਂ ਦਿੱਤੇ ਤਾਂ ਤੈਨੂੰ ਜਾਨੋਂ ਮਾਰ ਦਾਂਗੇ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਸਿੱਧੂ ਮੂਸੇਵਾਲਾ, ਉਸ ਤੋਂ ਬਾਅਦ ਏਪੀ ਢਿੱਲੋਂ ਤੇ ਹੁਣ ਆਰਨੇਤ ਨੂੰ ਜੋ ਹੈ ਉਹ ਧਮਕੀ ਦਿੱਤੀ ਗਈ ਹੈ ਕਿ ਜੇ ਤੂੰ ਪੈਸੇ ਨਾ ਦਿੱਤੇ ਤਾਂ ਤੈਨੂੰ ਜਾਨੋਂ ਜੋ ਹੈ ਉਹ ਮਾਰ ਦਾਂਗੇ। ਤੇ ਸਾਫ਼ ਦੇਖਿਆ ਜਾ ਰਿਹਾ ਹੈ ਕਿ ਲਗਾਤਾਰ ਪੰਜਾਬੀ ਸਿੰਗਰ ਜੋ ਹੈ ਉਹ ਗੈਂਗਸਟਰਾਂ ਦੇ ਨਿਸ਼ਾਨੇ ਉੱਤੇ ਦੇਖਦੇ ਹੋਏ ਨਜ਼ਰ ਆ ਰਹੇ ਨੇ। ਗੈਂਗਸਟਰਾਂ ਨੇ ਪੰਜਾਬੀ ਸਿੰਗਰਾਂ ਦੇ ਉੱਤੇ ਨਿਸ਼ਾਨਾ ਸਾਧਿਆ ਹੋਇਆ ਹੈ ਕਿ ਪੰਜਾਬੀ ਸਿੰਗਰ ਜੋ ਹੈ ਉਹ ਲਗਾਤਾਰ ਇੱਕ ਜੋ ਗਾਣੇ ਜੋ ਹੈ ਉਹ ਵੀ ਗਾਉਂਦੇ ਨੇ ਤੇ ਹੁਣ ਪਿਛਲੇ ਕੁਝ ਸਮਾਂ ਪਹਿਲਾਂ ਜੋ ਹੈ ਆਰਨੇਤ ਦਾ ਨਵਾਂ ਗਾਣਾ ਜੋ ਹੈ ਉਹ ਲੱਭ ਹੀਰੇ ਦੇ ਨਾਲ ਬਹੁਤ ਹੀ ਵਾਇਰਲ ਹੋ ਰਿਹਾ ਸੀ, ਜਿਸ ਦੇ ਚੱਲਦੇ ਹੁਣ ਇੱਕ ਜੋ ਹੈ ਉਹ ਆਰਨੇਤ ਨੂੰ ਧਮਕੀ ਆਈ ਹੈ। WhatsApp ਤੇ ਫੋਨ ਕਾਲ ਆਉਂਦੇ ਨੇ ਕਿ ਹੁਣ 1 ਕਰੋੜ ਦੀ ਜੋ ਫਿਰੌਤੀ ਜੋ ਹੈ ਉਹ ਗੈਂਗਸਟਰਾਂ ਵੱਲੋਂ ਮੰਗੀ ਗਈ ਹੈ ਤੇ ਇਹ ਵੀ ਕਿਹਾ ਗਿਆ ਜੇ ਤੂੰ ਪੈਸੇ ਨਾ ਦਿੱਤੇ ਤਾਂ ਤੈਨੂੰ ਜਾਨੋਂ ਜੋ ਹੈ ਉਹ ਮਾਰ ਦੇਵਾਂਗੇ। ਗੈਂਗਸਟਰਾਂ ਦੇ ਨਿਸ਼ਾਨੇ ਉੱਤੇ ਲਗਾਤਾਰ ਪਿਛਲੇ ਕੁਝ ਸਮੇਂ ਤੋਂ ਪੰਜਾਬੀ ਸਿੰਗਰ ਜੋ ਹੈ ਉਹ ਦਿਸਦੇ ਹੋਏ ਨਜ਼ਰ ਆ ਰਹੇ ਨੇ ਤੇ ਹੁਣ ਇੱਕ ਹੋਰ ਪੰਜਾਬੀ ਸਿੰਗਰ ਨੂੰ ਵਿਦੇਸ਼ੀ ਨੰਬਰ ਤੋਂ ਫੋਨ ਆਉਂਦੇ ਨੇ, WhatsApp ਤੇ ਫੋਨ ਆਉਂਦੇ ਨੇ ਤੇ ਉਸ ਕੋਲੋਂ 1 ਕਰੋੜ ਦੀ ਫਿਰੌਤੀ ਜੋ ਹੈ ਉਹ ਮੰਗੀ ਜਾਂਦੀ ਹੈ ਤੇ ਇਹ ਵੀ ਕਿਹਾ ਜਾਂਦਾ ਹੈ ਜੇ 1 ਕਰੋੜ ਨਹੀਂ ਦੇ ਸਕਿਆ ਤਾਂ ਤੈਨੂੰ ਜਾਨੋਂ ਮਾਰ ਦਾਂਗੇ। ਤੁਹਾਨੂੰ ਦੱਸ ਦਈਏ ਕਿ ਇੱਕ ਪੰਜਾਬੀ ਨਾਮੀ ਸਿੰਗਰ ਆਰਨੇਤ, ਜਿਸ ਨੂੰ ਗੈਂਗਸਟਰਾਂ ਵੱਲੋਂ WhatsApp ਤੇ ਫੋਨ ਆਉਂਦੇ ਨੇ ਤੇ ਉਸ ਕੋਲੋਂ 1 ਕਰੋੜ ਦੀ ਫਿਰੌਤੀ ਮੰਗੀ ਤੇ ਇਹ ਵੀ ਕਿਹਾ ਗਿਆ ਜੇ ਪੈਸੇ ਨਹੀਂ ਦਿੱਤੇ ਤਾਂ ਤੈਨੂੰ ਜਾਨੋਂ ਮਾਰ ਦਾਂਗੇ। ਲਗਾਤਾਰ ਪਿਛਲੇ ਕੁਝ ਸਮੇਂ ਤੋਂ ਇਸ ਦਾ ਦੇਖਿਆ ਜਾ ਰਿਹਾ ਹੈ ਕਿ ਪੰਜਾਬੀ ਸਿੰਗਰਾਂ ਨੂੰ ਗੈਂਗਸਟਰਾਂ ਵੱਲੋਂ ਲਗਾਤਾਰ ਧਮਕੀਆਂ ਦਿੱਤੀ ਜਾਂਦੀ ਨੇ ਤੇ ਫਾਇਰਿੰਗ ਵੀ ਕੀਤੀ ਜਾਂਦੀ ਹੈ। ਕੁਝ ਸਮੇਂ ਪਹਿਲੇ ਦੀ ਗੱਲ ਹੀ ਹੈ ਕਿ ਨਾਮੀ ਪੰਜਾਬੀ ਸਿੰਗਰ ਏਪੀ ਢਿੱਲੋਂ ਦੇ ਘਰ ਦੇ ਬਾਹਰ ਗੈਂਗਸਟਰ ਵੱਲੋਂ ਫਾਇਰਿੰਗ ਹੋਈ ਸੀ ਤੇ ਉਸ ਦੇ ਚੱਲਦੇ ਹੀ ਉਸ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਦਾ ਮਰਡਰ ਜੋ ਹੈ ਉਹ ਵੀ ਗੈਂਗਸਟਰ ਵੱਲੋਂ ਕੀਤਾ ਗਿਆ ਸੀ। ਤੇ ਹੁਣ ਸਿੱਧੂ ਮੂਸੇਵਾਲੇ ਦਾ ਯਾਰ ਆਰਨੇਤ ਗੈਂਗਸਟਰਾਂ ਦੀ ਨਜ਼ਰ ਉੱਤੇ ਦਿਖਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਆਰਨੇਤ ਕੋਲੋਂ ਗੈਂਗਸਟਰਾਂ ਨੇ 1 ਕਰੋੜ ਦੀ ਫਿਰੌਤੀ ਮੰਗੀ ਹੈ ਤੇ ਇਹ ਵੀ ਕਿਹਾ ਗਿਆ ਹੈ ਕਿ ਜੇ 1 ਕਰੋੜ ਨਹੀਂ ਦਿੱਤੇ ਤਾਂ ਤੈਨੂੰ ਜਾਨੋਂ ਮਾਰ ਦਾਂਗੇ। ਤੁਹਾਨੂੰ ਦੱਸ ਦਈਏ ਕਿ ਆਰਨੇਤ ਦੀ ਟੀਮ ਵੱਲੋਂ ਪੰਜਾਬ ਪੁਲਿਸ ਨੂੰ ਇਹ ਸਾਰੀ ਜੋ ਗੱਲ ਹੈ ਉਹ ਦੱਸੀ ਗਈ ਹੈ ਤੇ ਪੰਜਾਬ ਪੁਲਿਸ ਨੇ ਜੋ ਨੰਬਰ ਹੈ ਉਸ ਨੂੰ ਟਰੇਸ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਇਹ ਪਤਾ ਲੱਗਿਆ ਹੈ ਕਿ ਜੋ ਨੰਬਰ ਹੈ ਉਹ ਕੋਈ ਬਾਹਰ ਵਾਲੀ ਕੰਟਰੀ ਤੋਂ ਹੈ। ਪੰਜਾਬ ਪੁਲਿਸ ਵੱਲੋਂ ਇਹ ਨੰਬਰ ਜੋ ਟਰੇਸ ਕੀਤੇ ਜਾ ਰਹੇ ਨੇ ਤੇ ਸਾਰੀ ਜਾਂਚ ਜੋ ਹੈ ਉਹ ਲਗਾਤਾਰ ਪੰਜਾਬ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਆਰਨੇਤ ਜੋ ਇੱਕ ਪੰਜਾਬੀ ਨਾਮੀ ਸਿੰਗਰ ਹੈ, ਉਸ ਨੂੰ ਫੋਨ ਕਾਲ ਆਉਂਦੇ ਨੇ, WhatsApp ਤੇ ਵਿਦੇਸ਼ੀ ਨੰਬਰ ਤੋਂ ਫੋਨ ਆਉਂਦੇ ਨੇ ਤੇ 1 ਕਰੋੜ ਦੀ ਫਿਰੌਤੀ ਜੋ ਮੰਗੀ ਜਾਂਦੀ ਹੈ ਤੇ ਇਹ ਕਿਹਾ ਜਾਂਦਾ ਹੈ ਜੇ ਤੂੰ ਫਿਰੌਤੀ ਦੇ ਪੈਸੇ ਜੋ ਹੈ ਉਹ ਨਹੀਂ ਦਿੱਤੇ ਤਾਂ ਤੈਨੂੰ ਜਾਨੋਂ ਮਾਰ ਦਾਂਗੇ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਸਿੱਧੂ ਮੂਸੇਵਾਲਾ, ਉਸ ਤੋਂ ਬਾਅਦ ਏਪੀ ਢਿੱਲੋਂ ਤੇ ਹੁਣ ਆਰਨੇਤ ਨੂੰ ਜੋ ਹੈ ਉਹ ਧਮਕੀ ਦਿੱਤੀ ਗਈ ਹੈ ਕਿ ਜੇ ਤੂੰ ਪੈਸੇ ਨਾ ਦਿੱਤੇ ਤਾਂ ਤੈਨੂੰ ਜਾਨੋਂ ਜੋ ਹੈ ਉਹ ਮਾਰ ਦਾਂਗੇ। ਤੇ ਸਾਫ਼ ਦੇਖਿਆ ਜਾ ਰਿਹਾ ਹੈ ਕਿ ਲਗਾਤਾਰ ਪੰਜਾਬੀ ਸਿੰਗਰ ਜੋ ਹੈ ਉਹ ਗੈਂਗਸਟਰਾਂ ਦੇ ਨਿਸ਼ਾਨੇ ਉੱਤੇ ਦੇਖਦੇ ਹੋਏ ਨਜ਼ਰ ਆ ਰਹੇ ਨੇ। ਗੈਂਗਸਟਰਾਂ ਨੇ ਪੰਜਾਬੀ ਸਿੰਗਰਾਂ ਦੇ ਉੱਤੇ ਨਿਸ਼ਾਨਾ ਸਾਧਿਆ ਹੋਇਆ ਹੈ ਕਿ ਪੰਜਾਬੀ ਸਿੰਗਰ ਜੋ ਹੈ ਉਹ ਲਗਾਤਾਰ ਇੱਕ ਜੋ ਗਾਣੇ ਜੋ ਹੈ ਉਹ ਵੀ ਗਾਉਂਦੇ ਨੇ ਤੇ ਹੁਣ ਪਿਛਲੇ ਕੁਝ ਸਮਾਂ ਪਹਿਲਾਂ ਜੋ ਹੈ ਆਰਨੇਤ ਦਾ ਨਵਾਂ ਗਾਣਾ ਜੋ ਹੈ ਉਹ ਲੱਭ ਹੀਰੇ ਦੇ ਨਾਲ ਬਹੁਤ ਹੀ ਵਾਇਰਲ ਹੋ ਰਿਹਾ ਸੀ, ਜਿਸ ਦੇ ਚੱਲਦੇ ਹੁਣ ਇੱਕ ਜੋ ਹੈ ਉਹ ਆਰਨੇਤ ਨੂੰ ਧਮਕੀ ਆਈ ਹੈ। WhatsApp ਤੇ ਫੋਨ ਕਾਲ ਆਉਂਦੇ ਨੇ ਕਿ ਹੁਣ 1 ਕਰੋੜ ਦੀ ਜੋ ਫਿਰੌਤੀ ਜੋ ਹੈ ਉਹ ਗੈਂਗਸਟਰ ਵੱਲੋਂ ਮੰਗੀ ਗਈ ਹੈ ਤੇ ਇਹ ਵੀ ਕਿਹਾ ਗਿਆ ਜੇ ਤੂੰ ਪੈਸੇ ਨਾ ਦਿੱਤੇ ਤਾਂ ਤੈਨੂੰ ਜਾਨੋਂ ਜੋ ਹੈ ਉਹ ਮਾਰ ਦੇਵਾਂਗੇ।